ਇਸ ਵੀਡੀਓ 'ਚ ਮੈਂ sidhu ਬਾਈ ਦੇ ਰਿਲੇਟਡ ਇੱਕ ਇਦਾਂ ਦਾ Song ਦੱਸਣ ਲੱਗਿਆ ਜਿਹਦੀ ਹਰ ਲਾਈਨ ਸੁਣ ਕੇ ਤੁਹਾਨੂੰ ਕਿਤੇ ਨਾ ਕਿਤੇ sidhu ਬਾਈ ਦੇ ਕਾਫੀ ਸਾਰੇ ਗਾਣਿਆਂ ਦੀ ਯਾਦ ਆਊਗੀ। ਇਸ Song ਦੇ ਵਿੱਚ ਕਾਫੀ ਸਾਰੇ ਹੇਟਰਸ ਨੂੰ ਬਾਈ ਨੇ ਰਿਪਲਾਈ ਵੀ ਕੀਤਾ। ਦੇਖੋ, Song ਦਾ ਨਾਮ ਹੈ Never Bow Down ਤੇ ਸਾਬੀ ਊਨਾ ਵਾਲਾ ਬਾਈ ਨੇ ਇਸ Song ਨੂੰ ਗਾਇਆ। Song start ਹੁੰਦਿਆਂ ਹੀ ਸਭ ਤੋਂ ਪਹਿਲਾਂ sidhu ਬਾਈ ਦੀ ਆਵਾਜ਼ ਆਉਂਦੀ ਹੈ ਲਾਈਵ ਦੇ ਵਿੱਚ, ਜਿਹੜੀ ਗੱਲ sidhu ਬਾਈ ਨੇ ਕਹੀ ਸੀ ਕਿ ਮੈਂ ਚਾਚੇ ਮਾਮਿਆਂ ਤੋਂ ਕਦੇ ਫੋਨ ਨਹੀਂ ਕਰਵਾਏ।
ਚਾਚੇ ਮਾਮਿਆਂ ਤੋਂ ਫੋਨ ਨਹੀਂ ਕਰਾਏ ਹੋਣਗੇ ਜੀ।
ਫਿਰ Song ਦੀ ਪਹਿਲੀ ਲਾਈਨ ਦੇ ਵਿੱਚ ਬਾਈ ਨੇ ਇਹ ਦੱਸਿਆ ਕਿ sidhu ਬਾਈ ਕਿੱਦਾਂ ਦੇ ਸੀ, ਉਹਨਾਂ ਦਾ ਨੇਚਰ ਕਿੱਦਾਂ ਦਾ ਸੀ। ਬਾਈ ਨੇ ਲਿਖਿਆ ਕਿ ਜਿਗਰਾ ਦਲੇਰ 6 ਫੁੱਟਾ ਜੁੱਸਾ,
ਆਓ ਜਿਗਰਾ ਦਲੇਰ ਉਤੋਂ 6 ਫੁੱਟਾ ਜੁੱਸਾ,
ਨੇਚਰ ਫਕੀਰ ਡੈਵਿਲ ਜਾਂ ਗੁੱਸਾ।
ਨੇਚਰ ਫਕੀਰੀ ਡੈਵਲ ਹੈ ਗੁੱਸਾ।
ਤੇ ਅਗਲੀ ਲਾਈਨ 'ਚ ਬਾਈ ਨੇ ਇਹ ਲਿਖਿਆ ਕਿ ਚਾਚੇ ਤਾਏ ਮਾਮੇ ਦੱਬਣ ਨੂੰ ਫਿਰਦੇ ਆ।
ਚਾਚੇ ਤਾਏ ਮਾਮੇ ਦੱਬਣ ਨੂੰ ਫਿਰਦੇ ਆ।
ਪਰ ਗਾਣੇ ਦੇ ਵਿੱਚ ਬਾਈ ਦੀ ਇਸ ਲਾਈਨ ਤੋਂ ਮੈਂ ਐਗਰੀ ਨਹੀਂ ਆ ਬਿਲਕੁਲ ਵੀ, ਕਿਉਂਕਿ sidhu ਬਾਈ ਨੇ ਇੱਕ ਵਾਰੀ ਕਿਹਾ ਸੀ ਕਿ ਮੈਂ ਉਹ ਚਾਚੇ ਮਾਮਿਆਂ ਨੂੰ ਗਲਤ ਨਹੀਂ ਬੋਲਿਆ, ਉਹ ਜਿਹੜੀ ਰਿਐਲਿਟੀ ਸੀ ਮੈਂ ਸਿਰਫ ਉਹੀ ਦੱਸੀ ਸੀ। ਪਰ ਇਸ ਲਾਈਨ ਦੇ ਵਿੱਚ ਬਾਈ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਚਾਚੇ ਤਾਏ ਮਾਮੇ ਦੱਬਣ ਨੂੰ ਫਿਰਦੇ ਸੀ, ਪਰ ਇਦਾਂ ਦਾ ਬਿਲਕੁਲ ਵੀ ਨਹੀਂ ਸੀ। sidhu ਬਾਈ ਦਾ ਫੈਮਿਲੀ ਨਾਲ ਬਹੁਤ ਪਿਆਰ ਸੀ। sidhu ਬਾਈ ਦੇ ਰਿਸ਼ਤੇਦਾਰਾਂ ਨਾਲ ਕੋਈ ਲੜਾਈ ਝਗੜਾ ਹੁੰਦਾ ਜਾਂ ਇਦਾਂ ਦੀਆਂ ਗੱਲਾਂ ਹੁੰਦੀਆਂ, sidhu ਬਾਈ ਨੇ ਇਸ ਗਾਣੇ ਦੇ ਵਿੱਚ ਜਿਹੜੀ ਇਹ ਵਾਲੀ ਲਾਈਨ ਲਿਖੀ ਹੈ ਉਹ ਸ਼ਾਇਦ ਨਾ ਲਿਖਦੇ।
ਨਾਲ ਤੇਰੇ ਕੋਲ ਰੇਂਜ ਚ
ਬਾਪੂ ਅਤੇ ਚਾਚਾ ਸੋਹਣੀਏ।
ਇਸ ਗਾਣੇ ਦੇ ਵਿੱਚ sidhu ਬਾਈ ਨੇ ਸਾਫ਼-ਸਾਫ਼ ਕਿਹਾ ਕਿ ਭਾਈ, ਚਾਚਾ ਤੇ ਬਾਪੂ ਨਾਲ ਬੈਠੇ ਹੁੰਦੇ ਨੇ। ਤੇ ਫਿਰ ਤੁਸੀਂ ਇਸ ਮੇਜਰ ਦੀ ਵੀਡੀਓ ਦੇਖੀ ਹੋਣੀ ਜਿਹੜਾ ਸਿੱਧੂ ਮੂਸੇਵਾਲਾ ਬਾਈ ਨੂੰ ਕਾਫੀ ਮਾੜਾ ਬੋਲਦਾ ਹੈ। ਗਾਣੇ 'ਚ ਅਗਲੀ ਲਾਈਨ ਇਹਦੇ ਲਈ ਹੀ ਲਿਖੀ ਗਈ ਹੈ ਕਿ ਮੇਜਰ ਕਈ ਮੂਸੇ ਨੂੰ ਕਹਿੰਦੇ ਗੱਦਾਰ,
ਮੇਜਰ ਕੀ ਮੂਸੇ ਨੂੰ ਕਹਿੰਦੇ ਗੱਦਾਰਾਂ ਨੀ,
ਖਾਕੀ ਵਰਦੀ ਵਾਲੇ ਅੱਤਵਾਦੀ ਕਹਿੰਦੇ ਨੇ।
ਆਖੀ ਕੀ ਮੂਸੇ ਨੂੰ ਕਹਿੰਦੇ ਅੱਤਵਾਦੀ।
ਫਿਰ ਇਸ ਗਾਣੇ ਦੇ ਵਿੱਚ ਇੱਕ ਪ੍ਰੋਪਰ ਰੈਪ ਆਉਂਦੀ ਹੈ। ਉਸ ਰੈਪ ਦੇ ਵਿੱਚ ਵੀ sidhu ਬਾਈ ਦੇ ਕੁਝ ਕੁਝ ਗਾਣਿਆਂ ਦੇ ਵਰਡਸ ਯੂਜ਼ ਕੀਤੇ ਹੋਏ ਨੇ, ਜਿਵੇਂ ਕਿ ਬੀ ਟਾਊਨ।
ਬੀਟ down ਜਿਵੇਂ ਜੰਗਲ ਦਾ ਏਰੀਆ,
ਇੱਕ ਲਾਈਨ ਦੇ ਵਿੱਚ ਲਿਖਿਆ ਕਿ ਜਿੱਤਣਾ ਜਹਾਨ ਤੂੰ ਗੱਲਾਂ ਕਰੇ ਕਿਹੜੀਆਂ।
ਜਿੱਤਲਾ ਜਹਾਨ ਵੇ ਤੂੰ ਗੱਲਾਂ ਕਰੇ ਕਿਹੜੀਆਂ।
ਇਹ ਗੱਲ sidhu ਬਾਈ ਨੇ ਆਪਣੇ ਪਾਪੀ Song ਦੇ ਵਿੱਚ ਵੀ ਬੋਲੀ ਸੀ। ਫਿਰ ਅਗਲੀ ਲਾਈਨ 'ਚ ਸਾਬੀ ਊਨਾ ਵਾਲਾ ਬਾਈ ਨੇ ਆਪਣੇ ਸ਼ਹਿਰ ਨੂੰ ਰਿਪਰੈਜ਼ੈਂਟ ਕੀਤਾ ਹੈ।
ਨੰਗਲ ਦੇ ਕੋਲ ਮੇਰਾ ਸ਼ਹਿਰ ਆ, ਉਹਨਾਂ ਵੇ ਵੈਰੀ ਨੂੰ ਭੁੰਨਾ ਨੀ।
ਤੇ ਗਾਣੇ ਦੇ ਲਾਸਟ ਦੇ ਵਿੱਚ ਇੱਕ ਸ਼ਾਇਰੀ ਬੋਲੀ ਹੈ ਬਾਈ ਨੇ ਕਿ sidhu ਬਾਈ ਦਾ ਦੌਰ ਸੀ ਤੇ ਅੱਗੇ ਵੀ ਉਹਦਾ ਟਾਈਮ ਬੋਲੂਗਾ।
ਉਹਦਾ ਦੌਰ ਸੀ, ਅੱਗੇ ਵੀ ਉਹਦਾ ਟਾਈਮ ਬੋਲੂਗਾ।
ਮੂਸਾ ਭਾਵੇਂ ਰੱਬ ਨੇ ਸਾਥੋਂ ਖੋਹ ਲਿਆ ਪਰ ਅੱਗੇ ਉਹਦਾ ਫੈਨ ਬੋਲੂਗਾ।
ਮੂਸਾ ਭਾਵੇਂ ਰੱਬ ਨੇ ਸਾਥੋਂ ਖੋਹ ਲਿਆ, ਮੂਸੇ ਦਾ ਫੈਨ ਬੋਲੂਗਾ।
ਬਾਈ ਦਾ ਨਾਮ ਹੈ ਸਾਬੀ ਊਨਾ ਵਾਲਾ। ਤੁਸੀਂ YouTube ਤੇ ਜਾ ਕੇ ਇਹ ਵਾਲਾ ਗਾਣਾ ਸੁਣ ਸਕਦੇ ਹੋ। ਇਸ ਗਾਣੇ ਦਾ ਨਾਮ ਹੈ Never Bow Down। ਤੇ ਬਾਈ ਨੇ ਖੁਦ ਆਪਣੇ ਗਾਣੇ ਦੇ ਵਿੱਚ ਇਹ ਲਾਈਨ ਬੋਲੀ ਸੀ ਕਿ ਮਰ ਜਾਂਦੇ ਜੱਟ bow down ਹੁੰਦੇ ਨਾ, ਅਸੀਂ ਮਰਨਾ ਮਨਜ਼ੂਰ ਕਰਾਂਗੇ ਪਰ ਧੌਣ ਕਦੇ ਨਹੀਂ ਝੁਕਦੀ। ਸੋ ਮੈਨੂੰ ਲੱਗਦਾ ਕਿ ਜੇਕਰ ਤੁਸੀਂ sidhu ਬਾਈ ਦੇ ਫੈਨ ਹੋ ਤਾਂ ਇਹ ਵਾਲਾ ਗਾਣਾ ਤੁਹਾਨੂੰ ਇੱਕ ਵਾਰੀ ਤਾਂ ਜਾ ਕੇ ਜ਼ਰੂਰ ਸੁਣਨਾ ਚਾਹੀਦਾ। ਤੇ ਇਸ ਤੋਂ ਇਲਾਵਾ ਵੀ ਜੇਕਰ ਤੁਸੀਂ ਕੋਈ ਇਦਾਂ ਦਾ Song ਸੁਣਿਆ ਜਿਹੜਾ ਬਹੁਤ ਵਧੀਆ ਲਿਖਿਆ ਹੋਵੇ sidhu ਬਾਈ ਦੇ ਲਈ, ਤਾਂ ਤੁਸੀਂ ਉਸ Song ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਅਗਲੀ ਵਾਰ ਉਹਨੂੰ explain ਕਰਾਂਗੇ। ਤੇ ਆਪਣੇ ਚੈਨਲ ਤੇ 1 ਲੱਖ ਸਬਸਕ੍ਰਾਈਬਰਸ ਪੂਰੇ ਹੋਣ ਵਾਲੇ ਨੇ, ਜਾ ਕੇ ਜਲਦੀ ਜਲਦੀ ਸਬਸਕ੍ਰਾਈਬ ਕਰੋ। ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ।